Shri Guru Nanak Dev ji ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਲੁਧਿਆਣਾ ਦੇ ਵਿੱਚ ਇੱਕ ਦੁਕਾਨਦਾਰ ਦੇ ਵੱਲੋਂ ਹਰ ਇੱਕ ਵਿਅਕਤੀ ਨੂੰ ਤੇਰਾਂ ਰੁਪਏ ਦੇ ਵਿੱਚ ਇੱਕ ਸ਼ਰਟ ਦੇਣ ਦਾ ਦਾਅਵਾ ਕੀਤਾ ਸੀ ਔਰ ਉਸ ਦੇ ਵੱਲੋਂ ਇੱਕ ਵੀਡੀਓ ਵੀ ਜਨਤਕ ਕੀਤੀ ਗਈ ਸੀ। ਉਸ ਵੀਡੀਓ ਦੇ ਆਧਾਰ ਤੇ ਹਜ਼ਾਰਾਂ ਹੀ ਲੋਕ ਉਸ ਦੀ ਦੁਕਾਨ ਦੇ ਬਾਹਰ ਪਹੁੰਚ ਗਏ। ਤਾਂ ਤਸਵੀਰ ਦੇਖ ਸਕਦੇ ਹੋ ਕਿ ਇਹ ਸਾਹਮਣੇ ਦੁਕਾਨ ਹੈਗੀ ਹੈ ਸਟਾਈਲ ਫੈਸ਼ਨ ਵਰਲਡ। ਤਾਂ ਇਸ ਦੁਕਾਨ ਦੇ ਉੱਤੇ ਲੋਕ ਜਿਹੜੇ ਨੇ ਉਹ ਪਹੁੰਚੇ ਸੀ ਔਰ ਇਹ ਕਿਹਾ ਜਾ ਰਿਹਾ ਸੀ ਕਿ ਸਾਢੇ ਨੌ ਵਜੇ ਦੇ ਕਰੀਬ ਦੁਕਾਨ ਖੁੱਲੇਗੀ ਔਰ ਇਸ ਦੁਕਾਨ ਦੇ ਉੱਤੋਂ ਤੇਰਾਂ ਰੁਪਏ ਦੇ ਵਿੱਚ ਸ਼ਰਟ ਮਿਲੇਗੀ। ਤਾਂ ਇਹ ਕਿਹਾ ਜਾ ਸਕਦਾ ਕਿ ਲੋਕ ਪਹੁੰਚੇ ਹੋਏ ਨੇ, ਇੰਤਜ਼ਾਰ ਕਰ ਰਹੇ ਨੇ ਕਿ ਉਹਨਾਂ ਨੂੰ ਇਹ ਸ਼ਰਟ ਜਿਹੜੀ ਕਦੋਂ ਮਿਲੇਗੀ, ਕਿਉਂਕਿ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ। ਬਾਈ ਜੀ, ਦੁਕਾਨ ਖੁੱਲੀ ਹੈ, ਕਹਿੰਦੇ ਸੀ ਸਾਢੇ ਨੌ ਖੁੱਲ ਜੂ।
ਨਹੀਂ ਖੁੱਲੀ ਜੀ।
ਕਿੰਨੇ ਕਿੰਨੇ ਰੁਪਏ 'ਚ ਸ਼ਰਟ ਦੇਣ ਦੀ ਗੱਲ ਕਹੀ ਜਾ ਰਹੀ ਸੀ?
ਤੇਰਾਂ ਰੁਪਏ ਚ ਉਹਨਾਂ ਨੇ ਕਿਹਾ ਸੀ ਜੀ, ਖੁੱਲੀ ਨਹੀਂ ਦੁਕਾਨ। ਨੌ ਵਜੇ ਆ ਕੇ ਖੜੇ ਆ ਇੱਥੇ। ਹੁਣ ਗੱਡੀ ਦੇ ਅੱਗੇ ਜਨਾਨੀ ਆ ਗਈ, ਉਹ ਚੜ ਗਈ। ਰਸ਼ ਬਹੁਤ ਜ਼ਿਆਦਾ।
ਲੱਗਦਾ ਕਿਤੇ ਨਾ ਕਿਤੇ ਵੱਡੀ ਪੱਧਰ ਤੇ ਜਿਹੜੇ ਲੋਕ ਨੇ ਵੱਖ-ਵੱਖ ਕਹਿ ਰਹੇ ਬੜੇ ਦੂਰੋਂ ਦੂਰੋਂ ਲੋਕ ਆਏ ਨੇ ਸ਼ਰਟ ਲੈਣ ਲਈ।
ਹਾਂਜੀ, ਆਏ ਹੋਏ ਜੀ ਬਹੁਤ, ਚੰਡੀਗੜ੍ਹ ਤੋਂ ਆਏ ਹੋਏ ਲੋਕ ਇੱਥੇ। ਕੋਈ ਚੰਡੀਗੜ੍ਹ ਤੋਂ ਆਇਆ, ਖੰਨੇ ਤੋਂ ਆਇਆ ਹੋਇਆ ਵਾ। ਅਸੀਂ ਤਾਂ ਇੱਥੋਂ ਹੀ ਆਏ ਹਾਂ ਲੋਕਲ, ਪਰ ਜਿਹੜੇ ਦੂਰੋਂ ਆਏ ਉਹਨਾਂ ਦਾ ਤਾਂ ਹੋ ਗਿਆ ਨਾ ਔਖਾ।
ਤੁਸੀਂ ਕਿੱਥੋਂ ਆਏ ਬਾਈ ਜੀ?
ਵੀਰੇ, ਮੈਂ ਸੰਗਰੂਰ ਜ਼ਿਲ੍ਹੇ ਤੋਂ ਆਇਆ ਤੇ ਮੈਂ ਸਪੈਸ਼ਲ ਕੱਪੜੇ ਕਰਕੇ ਆਇਆ ਸੀਗਾ, ਠੀਕ ਆ। ਤੇ ਵੀਡੀਓ ਦੇਖੀ ਸੀ ਤੇਰਾਂ ਰੁਪਏ ਦੀ, ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਝੂਠ ਬੋਲਿਆ ਗਿਆ ਕਿ Gurpurab ਕਰਕੇ ਅਸੀਂ ਲੋਕਾਂ ਨੂੰ ਲੁੱਟ ਲਈਏ, ਪਰ ਉਹਨੇ ਵੀਡੀਓ ਵਾਇਰਲ ਕਰਾਉਣੀ ਸੀ, ਆਪਣੀ ਦੁਕਾਨ ਦੀ ਮਸ਼ਹੂਰੀ ਕਰਵਾਉਣੀ ਸੀ, ਇਸ ਕਰਕੇ ਉਹਨਾਂ ਨੇ ਇੰਨਾ ਵੱਡਾ ਝੂਠ ਬੋਲਿਆ। ਬਹੁਤ ਜ਼ਿਆਦਾ ਗਲਤ ਗੱਲ ਆ। ਮੈਂ ਖੁਦ ਪ੍ਰਮੋਸ਼ਨਾਂ ਕਰਦਾ, ਠੀਕ ਆ, ਪੂਰੇ ਪਟਿਆਲੇ ਜ਼ਿਲ੍ਹੇ 'ਚ ਤੇ ਸੰਗਰੂਰ ਜ਼ਿਲ੍ਹੇ 'ਚ, ਤੇ ਮੈਂ ਸਪੈਸ਼ਲ ਦੇਖਣਾ ਸੀ ਇੱਥੇ ਆ ਕੇ ਕਿ ਇੱਥੇ ਦੀ ਕੰਡੀਸ਼ਨ ਕੀ ਆ, ਪਰ ਮੈਨੂੰ ਪਤਾ ਲੱਗ ਗਿਆ ਬਹੁਤ ਵੱਡਾ ਝੂਠ ਬੋਲਿਆ। ਅਹ ਕਾਨੂੰਨ ਨੂੰ ਚਾਹੀਦਾ ਕਿ ਥੋੜ੍ਹਾ ਜਿਹਾ ਕਾਰਵਾਈ ਇਹਨਾਂ ਤੇ ਕਰਨੀ ਚਾਹੀਦੀ ਆ ਕਿ ਇਦਾਂ ਦੀ ਵੀਡੀਓ ਨਾ ਬਣਾਈਆਂ ਜਾਣ ਝੂਠ ਵਾਲੀਆਂ, ਠੀਕ ਆ ਨਾ? ਇਹ ਬਹੁਤ ਗਲਤ ਆ।
ਤਾਂ ਬਿਲਕੁਲ ਲੋਕ ਇੰਤਜ਼ਾਰ ਵੀ ਕਰ ਰਹੇ ਨੇ, ਦੂਸਰੇ ਪਾਸੇ ਆਪਣਾ ਗੁੱਸਾ ਵੀ ਜ਼ਾਹਰ ਕਰ ਰਹੇ ਨੇ। ਤਾਂ ਇਹ ਦੇਖ ਸਕਦੇ ਹੋ ਦੁਕਾਨ ਦੇ ਅੱਗੇ ਜਿਹੜੇ ਆ ਕੇ ਸਵੇਰ ਤੋਂ ਜਿਹੜੇ ਨੌਜਵਾਨ ਨੇ ਉਹ ਖੜੇ ਹੋਏ ਨੇ, ਇੰਤਜ਼ਾਰ ਜਿਹੜਾ ਜ਼ਰੂਰ। ਬਾਈ ਜੀ, ਕਿੱਥੋਂ ਆਏ ਹੋ?
ਹਰਿਆਣੇ ਤੋਂ ਵੀਰੇ।
ਹਰਿਆਣੇ ਤੋਂ।
ਹਾਂਜੀ ਹਾਂਜੀ।
ਕੀ ਕਾਹਦੇ ਵਾਸਤੇ ਆਏ ਹੋ ਤੇ ਦੁਕਾਨ ਦੇ ਬਾਹਰ ਖੜੇ ਹੋ?
ਬਸ ਵੀਰੇ, ਧੱਕੇ ਖਾਣਾ ਇਸ ਤਰ੍ਹਾਂ ਵੀਰੇ, ਸੁਬਾਹ ਦੇ ਖੜੇ ਆ। ਕੋਲੋਂ ਕਿਰਾਇਆ ਵੀ ਲਾ ਕੇ ਆ ਗਏ, ਦੋ ਤਿੰਨ ਸੌ ਰੁਪਏ ਜਿਹੜਾ ਕੋਲੇ ਸੀਗਾ ਉਹ ਵੀ ਲਾ ਕੇ ਆ ਗਏ। ਤੇਰਾਂ ਰੁਪਏ ਦੀ ਸ਼ਰਟ ਲੈਣ ਆਏ ਸੀਗੇ, ਸਾਨੂੰ ਮਿਲੀ ਨਹੀਂ। ਇਹ ਬਹੁਤ ਵੱਡੀ ਗਲਤੀ ਹੈ ਬਾਈ ਦੀ। ਨਾਲੇ ਉਰੇ ਐਕਸੀਡੈਂਟ ਹੋ ਗਿਆ, ਇਹਦਾ ਹੁਣ ਕੌਣ ਜ਼ਿੰਮੇਵਾਰ ਆ?
ਅੱਛਾ, ਗੱਲਬਾਤ ਹੋਈ ਹੈ ਦੁਕਾਨਦਾਰ ਨਾਲ ਕੋਈ ਵੀ ਕਦੋਂ ਆਊਗਾ?
ਕੋਈ ਵੀਰੇ ਕੋਈ ਗੱਲਬਾਤ ਨਹੀਂ, ਕੋਈ ਉਹਦਾ ਪਤਾ ਸੁਤਾ ਨਹੀਂ ਕਿੱਥੇ ਆ ਬੰਦਾ। ਫੋਨ ਬੰਦ ਕਰਕੇ ਪਤਾ ਨਹੀਂ ਕਿੱਥੇ ਬਈ ਵਗ ਗਿਆ ਹੁਣ।
ਕਿੰਨੇ ਵਜੇ ਦਾ ਟਾਈਮ ਦਿੱਤਾ ਸੀ?
ਸਾਢੇ ਨੌ ਤੋਂ ਸਾਢੇ ਗਿਆਰਾਂ।
ਸਾਢੇ ਨੌ ਤੋਂ ਸਾਢੇ ਗਿਆਰਾਂ ਤੱਕ। ਤੇ ਇੱਥੇ ਮੁੰਡੇ ਕਈ ਨੇ ਇਹ ਪੰਜ ਪੰਜ ਵਜੇ ਆਏ ਖੜੇ ਨੇ, ਸਾਨੂੰ ਕਹਿੰਦੇ ਸੀ ਪੰਜ ਵਜੇ ਆਏ ਹੋਏ ਆ।
ਵੀਹ ਵੀਹ ਕਿਲੋਮੀਟਰ, ਪੱਚੀ ਪੱਚੀ ਆਇਆ ਬਾਈ ਦੂਰੋਂ, ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਦੂਰੋਂ ਆਇਆ।
ਆਹ ਮੁੰਡਾ
ਦੋ ਸੌ ਦਾ ਤਾਂ ਤੇਲ ਲੱਗ ਗਿਆ ਹੋਣਾ ਸਾਡਾ ਪੱਲੋਂ।
ਭਾਜੀ, ਜਾਂ ਤਾਂ ਇਹਨਾਂ ਨੂੰ ਆਫਰ ਲਾਣੀ ਨਹੀਂ ਚਾਹੀਦੀ ਸੀਗੀ, ਜੇ ਲਾਈ ਆ ਤਾਂ ਨਿਭਾਣੀ ਚਾਹੀਦੀ ਸੀ। ਜ਼ੁਬਾਨ ਤੇ ਖਰੇ ਨਹੀਂ ਉਤਰੇ। ਆਹ ਦੇਖੋ ਜੀ, ਆਹ ਇੱਕ ਸੌ ਤੇਰਾਂ ਰੁਪਏ ਦੀ ਬੰਦੇ ਨੇ ਆਫਰ ਲਾਈ ਆ, ਇੱਕ ਸੌ ਤੇਰਾਂ ਰੁਪਏ ਦਾ ਹੀ ਦੇ ਰਿਹਾ ਵਾ। ਅਸੀਂ ਲੈ ਕੇ ਆਏ ਆ ਸਪੈਸ਼ਲ। ਫੇਰ ਜ਼ਿਆਦਾ ਆਫਰ ਲਾਓ ਨਾ, ਜੇ ਲਾਣੀ ਆ ਤਾਂ ਫਿਰ ਦੋ ਬੰਦੇ ਨੂੰ ਲਾਰਿਆਂ 'ਚ ਨਾ
ਜ਼ਿਆਦਾ ਹੁਣ ਲੰਗਰ ਵਾਲੇ।
ਅੱਛਾ ਭਾਜੀ, ਤੁ- ਤੁਸੀਂ ਕਿੱਥੋਂ ਆਏ ਹੋ?
ਰੱਖੋ।
ਅਸੀਂ ਤਾਂ ਭਾਈ ਲੋਕਲ ਹੀ ਆ ਉਰੇ, ਆਪਣੇ ਦੁੱਗਰੀ ਦੇ ਹੀ ਆ।
ਸ਼ਰਟ ਸ਼ਰਟ ਲੈਣ ਆਏ ਹੋ?
ਲੇਕਿਨ ਅਸੀਂ ਅਸੀਂ ਇਹ ਚਾਹੁੰਦੇ ਆ ਵੀ ਪ੍ਰਸ਼ਾਸਨ ਨੂੰ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਗੁਰੂ ਦੇ ਨਾਮ ਨਾਲ ਨਾ, ਗੁਰੂ ਦੇ ਨਾਮ ਨਾਲ ਆਪਾਂ ਨੂੰ ਝੂਠ ਦੀ ਦੁਕਾਨ ਨਹੀਂ ਚਲਾਉਣੀ ਚਾਹੀਦੀ। ਉਹਨਾਂ ਨੇ ਤੇਰਾਂ ਤੇਰਾਂ ਜੇ ਤੋਲਿਆ, ਉਹਨਾਂ ਦੀ ਆਪਾਂ ਜੇ ਨਹੀਂ ਰੀਸ ਕਰ ਸਕਦੇ, ਆਪਾਂ ਕੋਈ ਲੰਗਰ ਲਾ ਲਓ। ਆਪਾਂ ਇੰਨੀ ਪਬਲਿਕ ਨੂੰ ਬੇਵਕੂਫ ਨਾ ਨਾ ਬਣਾਓ, ਕਿਉਂਕਿ ਜੇ ਆਪਾਂ ਪਬਲਿਕ ਨੂੰ ਬੇਵਕੂਫ ਬਣਾਉਂਦੇ ਆ, ਪਬਲਿਕ ਦਾ ਗੁੱਸਾ, ਉਹਨਾਂ ਦਾ ਜਿਹੜਾ ਗੁੱਸਾ ਵਾ, ਉਹ ਉਹਦੇ ਤੇ ਉਤਰੇ ਹੀ ਉਤਰਨਾ, ਉਹ ਚਾਹੇ ਅੱਜ ਉਤਰੇ ਚਾਹੇ ਕੱਲ ਉਤਰੇ। ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਪਬਲਿਕ ਜਾ ਕੇ ਵੀ ਇਹ ਸਾਡੇ ਕੋਲੋਂ ਗਲਤੀ ਹੋਈ ਆ।
ਹੁਣ ਉਡੀਕ ਹੋ ਰਹੀ ਹੈ।
ਉਡੀਕ ਭਾਜੀ ਅਸੀਂ ਕਰਾਂਗੇ, ਅੱਜ ਨਹੀਂ ਤਾਂ ਕੱਲ ਨੂੰ ਖੋਲਣੀ ਤਾਂ ਹੈਗੀ ਆ, ਸ਼ਟਰ ਤਾਂ ਖੁੱਲਾਂਗੇ। ਨਹੀਂ ਖੁੱਲੂਗਾ, ਸਾਨੂੰ ਖੋਲਣਾ ਆਉਂਦਾ, ਪੰਜਾਬੀਆਂ ਦੀ ਤੁਹਾਨੂੰ ਪਤਾ ਹੀ ਆ ਵੀ ਅਸੀਂ ਜੇ ਪਿਆਰ ਨਾਲ ਨਹੀਂ ਫਿਰ ਤਾਂ ਧੱਕਾ ਕਰਨਾ ਹੁੰਦਾ ਹੀ ਆ।
ਬਿਲਕੁਲ ਬਿਲਕੁਲ। ਆਪਾਂ ਜੀ
ਮੈਂ ਕਿਹਾ ਅਗਲੇ ਨੇ ਤਾਂ ਆਪਣੀ ਵੀਡੀਓ ਪਾਤੀ, ਢਾਈ ਤਿੰਨ ਚਾਰ ਲੱਖ ਬੰਦਿਆਂ ਨੇ ਦੇਖ ਲਈ, ਵਿਊ ਲੈ ਲਏ, ਅਗਲੇ ਦੀ ਪ੍ਰਮੋਸ਼ਨ ਹੋ ਗਈ ਭਾਜੀ। ਹੁਣ ਦੇਖੋ, ਪੰਜਾਬ ਤੋਂ ਲੋਕ ਆਏ ਨੇ, ਕੋਈ ਜਲੰਧਰ ਤੋਂ ਆਇਆ, ਕੋਈ ਆਪਣਾ ਦੋਰਾਹੇ ਤੋਂ ਆਇਆ, ਕੋਈ ਜਗਰਾਉਂ ਤੋਂ, ਮੋਗੇ ਤੋਂ, ਆਪਣਾ ਕੀਮਤੀ ਸਮਾਂ ਕੱਢ ਕੇ ਆ। ਹੁਣੇ ਹੁਣ ਦੇਖੋ, ਜਿਹੜਾ ਸਕੋਰਪੀਓ ਗੱਡੀ ਥੱਲੇ ਲੇਡੀ ਦਾ ਪੈਰ ਆ।
ਕਹਿੰਦੇ ਕਹਿੰਦੇ ਲੜਾਈਆਂ ਵੀ ਹੋ ਗਈਆਂ ਆਪਸੀ ਮੁੰਡਿਆਂ ਦੀਆਂ ਲੈਣ ਨੂੰ ਲੈ ਕੇ।
ਪਤਾ ਕੀ ਹੈ ਭਾਜੀ, ਹੁਣ ਜਿਹੜਾ ਘਰੋਂ ਆਪਣੇ ਸਾਰੇ ਜ਼ਰੂਰੀ ਕੰਮ ਛੱਡ ਕੇ ਆਇਆ, ਹੁਣ ਉਹਨੂੰ ਖਿੱਚ ਚੜ੍ਹਦੀ ਹੈ। ਮੈਂ ਇੰਨਾ ਟਾਈਮ ਤਾਂ ਖੜਾ, ਸਵੇਰੇ ਸੱਤ ਵਜੇ ਦਾ, ਕੋਈ ਛੇ ਵਜੇ ਦਾ, ਅੱਠ ਵਜੇ ਦਾ। ਜੇ ਆਪਾਂ ਅੱਜ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਹੈ, ਆਪਾਂ ਲੰਗਰ ਲਾਇਆ ਕਿ ਮੈਂ ਤੇਰਾਂ ਰੁਪਏ ਵਿੱਚ ਸ਼ਰਟ ਦੇਣੀ ਹੈ, ਆ ਕੇ ਗੱਲ ਕਰੋ। ਜੋ ਵੀ ਆਪਣੀ ਕਮਿਟਮੈਂਟ ਕੀਤੀ ਹੈ, ਆਪਣੀ ਜਿਹੜੀ ਜ਼ੁਬਾਨ ਕੀਤੀ ਹੈ, ਆਪਾਂ ਉਹਦੇ ਤੇ ਕਾਇਮ ਰਹੀ। ਆਪਾਂ ਇੱਕ ਪੰਜਾਬੀ ਸਿੱਖ ਭਰਾ ਹਾਂ, ਠੀਕ ਹੈ ਜੀ, ਆਪਾਂ ਆਪਣੀ ਜ਼ੁਬਾਨ ਤੇ ਕਾਇਮ ਰਹਿਣਾ ਚਾਹੀਦਾ ਹੈ। ਲੋਕਾਂ ਦੇ ਦਿਲਾਂ ਨਾਲ ਆਪਾਂ ਬਹੁਤ ਵੱਡਾ।
ਅੱਛਾ, ਪੁਲਿਸ ਵੀ ਆਈ ਹੈ, ਕਹਿੰਦੇ ਇੰਤਜ਼ਾਰ ਕਰ ਰਹੀ ਹੈ, ਪੁਲਿਸ ਵੀ ਸਮਝਾਉਣ ਦਾ ਯਤਨ ਕਰ ਰਹੀ ਹੈ।
ਪੁਲਿਸ ਵਿਚਾਰੀ ਆਈ ਹੈ, ਉਹ ਤਾਂ ਕਹਿੰਦੀ ਅਸੀਂ ਤੁਹਾਡੇ ਨਾਲ ਖੜੇ ਆ। ਬੰਦਾ ਤਾਂ ਸਾਹਮਣੇ ਆਵੇ, ਬੰਦਾ ਆਪਣੀ ਜਿਹੜੀ ਗੱਲ ਕੀਤੀ ਹੈ ਸ਼ਟਰ ਖੁਲਾਵੇ ਜਾਂ ਸਾਡੀ ਡਿਊਟੀ ਲਾਵੇ, ਸ਼ਰਟਾਂ ਕੱਢ ਲਵੇ ਬਾਹਰ, ਕੋਈ ਟੋਕਨ ਸਿਸਟਮ ਰੱਖ ਲਵੇ ਕਿ ਮੈਂ ਇੰਨੇ ਪੰਜਾਹ, ਜਿੰਨੀ ਉਹਦੀ ਸ਼ਰਤ ਹੈ। ਚਲੋ ਲੰਗਰ ਹਰ ਕਿਸੇ ਦੀ ਵੱਸ ਦੀ ਗੱਲ ਨਹੀਂ ਹੁੰਦੀ। ਹੁਣ ਮੇਰਾ ਕੱਪੜੇ ਦਾ ਕੰਮ ਹੈ, ਮੈਂ ਕਹਿਦਾ ਮੈਂ ਪੰਜ ਸੌ ਹਜ਼ਾਰ ਸ਼ਰਟ, ਮੈਨੂੰ ਪਤਾ ਹੈ, ਮੈਂ ਜੇ ਅਪ- ਨਿਭਾ ਸਕਾਂ ਤਾਂ ਹੀ ਮੈਂ ਜ਼ੁਬਾਨ ਕਰਾਂ, ਪਰ ਮੈਂ ਐਵੇਂ ਗਲਤ ਝੂਠੀ ਜ਼ੁਬਾਨ ਨਹੀਂ ਕਰਨੀ ਚਾਹੀਦੀ। ਉਹ ਵੀ ਅੱਜ ਆਪਾਂ ਗੁਰੂ ਨਾਨਕ ਦੇਵ ਜੀ ਦਾ Gurpurab ਹੋ, ਕਿੰਨਾ ਦੇਖੋ ਵੱਡਾ ਦਿਨ ਹੈ ਅੱਜ।